ਓ ਲੰਬੜਦਾਰ ਜੀ ਕੀ ਕਹਿੰਦੇ ਆ?
ਉਹ ਪੰਚ ਬਣ ਗਏ ਜੀ। ਉਹ ਸੱਤ ਥਾਲੀਆਂ ਕਹਿੰਦੇ ਸੇਵਾ ਕਰਨੀ ਪਿੰਡ ਦੇ ਬੰਦਿਆਂ ਦੀ।
ਲੈ ਲੈ, ਆ ਫੜ, ਲੈ ਫੜ।
ਦੇਖਿਆ ਇਮਾਨਦਾਰੀ ਦਾ ਫਾਇਦਾ, ਕਿੱਡਾ ਵੱਡਾ ਗਾਹਕ ਆਇਆ।
ਮੈਂ ਕਿਹਾ ਚਾਚੇ ਦਾ ਇਮਾਨਦਾਰ ਢਾਬਾ। ਓ ਸ਼ੁਗਲੀ, ਜਲਦੀ ਕਰ, ਜਲਦੀ।
ਖਾਓ ਯਾਰ, ਖਾਂਦੇ ਕਿਉਂ ਨਹੀਂ?
ਸਰਦਾਰ ਜੀ, ਬਹੁਤ ਸਵਾਦ ਰੋਟੀ, ਬਹੁਤ ਸਵਾਦ।
ਚਾਚਾ ਜੀ, ਰੋਟੀ ਬਹੁਤ ਸਵਾਦ ਹੈ ਜੀ।
ਚਾਚਾ ਜੀ, ਮਜ਼ਾ ਹੀ ਆ ਗਿਆ ਹੈ।
ਸਰਪੰਚ ਸਾਹਿਬ, ਖੀਰ ਭੇਜਾਂ?
ਖੀਰ ਖਾਓਗੇ, ਖੀਰ?
ਪੈਸੇ ਆਪੋ ਆਪਣੇ।
ਪੈਸੇ ਆਪੋ ਆਪਣੇ ਦੇਣੇ ਆ।
ਨਹੀਂ, ਫੇਰ ਕੀ ਕਰਨੀ ਜੀ ਖੀਰ ਖਾ ਕੇ? ਖੀਰ ਖੂਰ ਨਹੀਂ ਖਾਣੀ।
ਚਾਚਾ ਜੀ, ਏਦਾਂ ਕਰੋ, ਖੀਰ ਰਹਿਣ ਦਿਓ, ਬਿੱਲ ਹੀ ਭੇਜ ਦਿਓ।
ਬਿੱਲ ਭੇਜਾਂ?
28 ਰੁਪਏ ਕਿੱਦਾਂ ਮਤਲਬ? ਅਸੀਂ ਸਾਰਿਆਂ ਨੇ ਆਪੋ ਆਪਣਾ ਬਿੱਲ ਦੇਣਾ ਹੈ, ਇਸ ਕਰਕੇ ਸਾਨੂੰ ਵੱਖਰਾ ਵੱਖਰਾ ਹਿਸਾਬ ਦਿਓ।
ਵੱਖਰਾ ਵੱਖਰਾ। 1, 2, 3, 4, 5, 6, 7। 1, 2, 3, 4, 5, 6, 7। 13-13 ਰੁਪਏ ਹੋ ਗਏ ਤੁਹਾਡੇ ਸਾਰਿਆਂ ਦੇ, 13-13 ਦੇ ਦਿਓ।
ਇਹ ਇਮਾਨਦਾਰ ਚਾਚੇ ਦਾ ਢਾਬਾ ਹੈ। ਟੋਟਲ 28 ਰੁਪਏ, ਉਹ ਸਾਰਿਆਂ ਦੇ 13-13, ਉਹ ਕਿੱਦਾਂ ਬਣੇ ਬਈ?
ਨਹੀਂ, ਤੁਹਾਨੂੰ ਸਾਡੀ ਇਮਾਨਦਾਰੀ ਤੇ ਸ਼ੱਕ ਹੈ?
ਦੱਸੋ ਕਿੱਦਾਂ ਬਣੇ?
ਜੇ ਜ਼ਿਆਦਾ ਸਾਡੀ ਇਮਾਨਦਾਰੀ ਤੇ ਸ਼ੱਕ ਹੈ ਨਾ, ਚਾਚਾ ਜੀ, ਆ ਜਾਓ, ਚਲੋ ਉਧਰ ਹੀ ਆ ਜਾਓ। ਹਾਂਜੀ, ਮੈਂ ਕਿੰਨੇ ਕਹੇ ਸੀ?
28 ਰੁਪਏ।
28 ਰੁਪਏ। ਇਹ ਲਓ ਜੀ, 28। 28 ਨੂੰ ਸੱਤ ਥਾਲੀਆਂ 'ਚ ਵੰਡਣਾ ਨਾ, ਇਹ ਸੱਤ ਨਾਲ ਕਰ ਦੋ ਇਹਨੂੰ ਤਕਸੀਮ। 7 ਏਕਮ ਕਿੰਨੇ ਹੁੰਦੇ ਜੀ? ਇਹ ਲਓ, 7 ਏਕਮ 7। ਬਾਕੀ ਬਚੇ 21। ਇਹ ਲਓ 21। ਸੱਤੂ ਤੀਆ, ਸੱਤੂ ਤੀਆ ਕਿੰਨੇ ਹੁੰਦੇ? ਸੱਤੂ ਤੀਆ?
21।
ਇਹ ਲਓ, ਸੱਤੂ ਤੀਆ 21। ਥੱਲੇ ਆ ਗਿਆ ਘਾਟਾ।
ਚਾਚਾ ਜੀ, ਇਹ ਗੱਲ ਕੀ ਬਣੀ? ਮੈਨੂੰ ਤੇ ਇਹ ਹਿਸਾਬ ਗਲਤ ਲੱਗਦਾ ਪਿਆ ਮੈਨੂੰ।
ਉਹ ਤੁਹਾਨੂੰ ਕੋਈ ਸ਼ੱਕ ਹੈ ਜੇ ਵੀ?
ਤੁਸੀਂ ਹਿਸਾਬ ਕਰਕੇ ਦੱਸੋ।
ਆਪਾਂ ਦੂਜੀ ਤਰ੍ਹਾਂ ਲਗਾ ਲੈਂਦੇ ਆਂ। ਲਓ, ਕਿੰਨੇ ਬੰਦੇ ਸੀ ਆਪਾਂ?
ਸੱਤ।
ਸੱਤ ਥਾਲੀਆਂ ਨਾ?
ਹਾਂ।
ਆ ਲਓ, ਹੁਣੇ ਤਸੱਲੀ ਕਰ ਦਿੰਦੇ ਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਆ ਲਓ, ਆ ਧਿਆਨ ਰੱਖੋ ਇੱਧਰ।
ਹਾਂਜੀ।
3, 3 6, 3 9, 3 12, 3 15, 3 18 ਤੇ 3 21। 22, 23, 24, 25, 26, 27 ਤੇ 28। ਹੁਣ ਤਸੱਲੀ ਹੈ?